ਤਾਂ ਦੋਸਤੋ, ਟ੍ਰੈਂਡ ਦੇ ਹਿਸਾਬ ਨਾਲ ਕੌਣ ਨਹੀਂ ਚੱਲਣਾ ਚਾਹੁੰਦਾ, ਪਰ ਇੱਕ ਨਵਾਂ ਟ੍ਰੈਂਡ ਚੱਲਿਆ, ਕਹਿੰਦੇ Ghibli art ਹੈ ਤੇ ਚੈਟ GPT ਦੇ ਥਰੂ ਜਿਹੜੀ ਆ ਆਨਲਾਈਨ ਇੱਕ ਅਜਿਹੀ ਪਿਕ ਜੇ ਤੁਸੀਂ ਵੀ ਬਣਾ ਰਹੇ ਹੋ ਤਾਂ ਸੁਚੇਤ ਹੋ ਜਾਓ, ਅਲਰਟ ਹੋ ਜਾਓ, ਕਿਉਂਕਿ ਇਹ ਫੋਟੋ ਕਿਤੇ ਨਾ ਕਿਤੇ AI ਦੇ ਜ਼ਰੀਏ ਜਿਹੜੀ ਆ ਲੌਕ ਕਰ ਲਈ ਗਈ ਹੈ, ਤੁਹਾਡੀ Privacy ਜਿਹੜੀ ਹੈ ਉਹ ਸਟੋਰ ਕਰ ਲਈ ਗਈ ਹੈ। ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਆ, ਆਓ ਪਹਿਲਾਂ ਵੀਡੀਓ ਸੁਣਦੇ ਹਾਂ। ਚਲਦੀ ਚਲਦੀ ਵੀਡੀਓ ਤੁਸੀਂ ਸ਼ੇਅਰ ਕਰਨੀ ਹੈ, ਲੋਕਾਂ ਨੂੰ ਜਾਗਰੂਕ ਕਰ ਦਈਏ ਕਿ ਜਿਹੜੇ Ghibli art ਦੇ ਚੱਕਰ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚਾ ਦਿਓ ਕਿ ਟ੍ਰੈਂਡਿੰਗ ਤਾਂ ਚੱਲ ਰਿਹਾ, ਪਰ ਟ੍ਰੈਂਡਿੰਗ ਦੇ ਨਾਲ ਤੁਹਾਡੀ Privacy ਵੀ ਕਿਸੇ ਕੋਲੇ ਲੌਕ ਹੋ ਰਹੀ ਹੈ। ਆਓ ਪਹਿਲਾਂ ਵੀਡੀਓ ਸੁਣਦੇ ਹਾਂ।
अगर आप भी इस स्टाइल में अपने फोटोज़ को एडिट कर रहे हैं जो कि स्क्रीन पर दिखाई दे रही है, तो सतर्क हो जाए, सावधान हो जाए, आप एक बहुत बड़ी मुसीबत में पड़ सकते हैं। इस स्टाइल को बोलते हैं Ghibli style, जिसमें फोटोज़ एडिट करने के लिए आपको चैट जीपीटी नामक एक ऐप का यूज़ करना पड़ता है, जो कि एआई जनरेटेड है। जैसे आप अपनी फोटोज़ को एडिट करेंगे, वहाँ पर वो आपके फोटोज़ को, आपके पर्सनल डाटा को अपने पास सेव कर लेती है। ये खुद एआई ने अपनी पॉलिसी में मेंशन किया हुआ है कि वो आपके डाटा का अपने ट्रेनिंग पर्पज़ के लिए यूज़ कर सकती है। तो सतर्क हो जाइए, सावधान हो जाइए, आपके साथ साइबर फ्रॉड भी हो सकता है दोस्तों। अगर आपकी फ़ोटोज़, आपका पर्सनल डाटा कहीं लीक हो गया तो इस ट्रेंड में ना पड़े, खुद को इससे अवेयर रखें, अपने आप को लकी समझें या समझदार समझें अगर आपने अब तक इस तरीके से अपनी फ़ोटोज़ को एडिट नहीं किया है। और कमेंट में जाकर ये ज़रूर बताएं कि आपने इस तरीके से अपनी फ़ोटोज़ को एडिट किया है या नहीं किया है। जय हिंद, जय भारत।
ਜੀ ਆ ਬਾਈ ਨੇ ਤਾਂ ਸਮਝਾਤਾ ਕਿ ਹੁਣ Ghibli art ਜਿਹੜਾ ਹੈ, ਤੁਸੀਂ ਉਹ ਟ੍ਰੈਂਡ ਦੇ ਚੱਕਰ 'ਚ ਨਾ ਪਾਓ, ਤੁਹਾਡੀ Privacy ਜਿਹੜੀ ਹੈ ਉਹ AI ਦੇ ਜ਼ਰੀਏ ਜਿਹੜੀ ਹੈ ਲੌਕ ਕੀਤੀ ਜਾ ਰਹੀ ਹੈ। ਆਨਲਾਈਨ ਮੈਂਸ਼ਨ ਵੀ ਕੀਤਾ ਹੋਇਆ ਕਿ ਤੁਹਾਡਾ ਡਾਟਾ AI trending ਦੇ ਲਈ ਯੂਜ਼ ਵੀ ਕਰ ਸਕਦਾ। ਤਾਂ ਤੁਹਾਡੀ ਪਰਸਨਲ ਫੋਟੋ, ਤੁਹਾਡੇ ਦੋਸਤਾਂ ਮਿੱਤਰਾਂ ਨਾਲ ਖਿੱਚੀ ਗਈ ਫੋਟੋ ਜਿਹੜੀ ਹੈ, ਉਹ ਕਿਤੇ ਨਾ ਕਿਤੇ ਤੁਹਾਡੀ Privacy ਜਿਹੜੀ ਆ ਉਹ AI ਕੋਲੇ ਲੌਕ ਹੋ ਚੁੱਕੀ ਹੈ, ਤਾਂ ਉਸ ਦੇ ਨਾਲ ਕਿਤੇ ਨਾ ਕਿਤੇ ਸਾਈਬਰ ਫਰਾਡ ਵੀ ਹੋ ਸਕਦੇ। ਤਾਂ ਜੇਕਰ ਤੁਸੀਂ ਵੀ ਬਚਣਾ ਚਾਹੁੰਦੇ ਹੋ ਦੋਸਤੋ, ਇਸ ਟ੍ਰੈਂਡ ਨੂੰ ਭੁੱਲ ਜਾਓ ਤੇ ਆਹ ਵੀਡੀਓ ਤੁਸੀਂ ਉਹਨਾਂ ਲੋਕਾਂ ਤੱਕ ਪਹੁੰਚਾ ਦਿਓ ਜਿਹੜੇ Ghibli art ਦੇ ਚੱਕਰ ਦੇ ਵਿੱਚ ਲੱਗੇ ਹੋਏ ਨੇ ਤੇ ਵੱਧ ਤੋਂ ਵੱਧ ਇਸ ਟ੍ਰੈਂਡ ਨੂੰ ਯੂਜ਼ ਕਰ ਰਹੇ ਨੇ। ਮਿਲਦਾ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।